ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਮੀਜ਼ ਦੇ ਵਿੱਚ ਲੰਬੀਆਂ ਪਲੇਟਾਂ ਪਾਉਣੀਆਂ ਦੱਸ ਰਹੇ ਹਾਂ ਵੀ ਆਪਾਂ ਕਿਸ ਤਰ੍ਹਾਂ ਪਾਉਣੀਆਂ ਨੇ। ਇਹ ਹੁਣ ਆਪਾਂ ਲੁੱਪੀਆਂ ਤਿਆਰ ਕਰ ਰਹੇ ਹਾਂ, ਜਿਹੜੀਆਂ ਆਪਣੀਆਂ ਤੀਰੇ ਤੇ ਲੱਗਦੀਆਂ ਨੇ, ਮੋਢਿਆਂ ਦੇ ਉੱਤੇ ਟਿੱਚ ਬਟਨ ਵਾਲੀਆਂ। ਇਹ ਕਮੀਜ਼ ਦੇ ਉੱਤੇ ਆਪਾਂ ਸਿਰਫ ਲੰਬੀਆਂ ਪਲੇਟਾਂ ਪਾਉਣੀਆਂ ਨੇ, ਸਾਈਡਾਂ ਵਾਲੀਆਂ ਪਲੇਟਾਂ ਨਹੀਂ ਪਾਉਣੀਆਂ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਲੰਬੀ ਪਲੇਟ ਲੈ ਲੈਣੀ ਆ, ਬੈਕ ਵਾਲਾ ਪੀਸ ਆ ਇਹ। ਥੋੜਾ ਜਿਹਾ ਆਪਾਂ ਨੇ ਸਟਿਚ ਕਰਕੇ ਬਿਲਕੁਲ ਨਾਲ ਨਾਲ ਹੁਣ ਆਪਾਂ ਇਹਦੇ ਨੀਚੇ ਕੱਪੜਾ ਰੱਖਾਂਗੇ। ਕੱਪੜਾ ਆਪਣਾ ਦੋਨਾਂ ਸਾਈਡਾਂ ਤੇ ਆਉਣਾ ਚਾਹੀਦਾ। ਦੇਖੋ, ਆਪਾਂ ਨੀਚਲੀ ਸਾਈਡ ਤੇ ਕੱਪੜਾ ਰੱਖ ਕੇ ਉੱਪਰ ਨੂੰ ਫੋਲਡ ਕਰ ਦਾਂਗੇ। ਹੁਣ ਆਪਾਂ ਇਹਦੇ ਮੂਹਰੇ ਅੱਗੇ ਕੱਪੜਾ ਲਗਾ ਲੈਣਾ, ਛੋਟਾ ਜਿਹਾ ਪੀਸ। ਆਪਾਂ ਇਹ ਤੇ ਜਿਹੜਾ ਧਾਗਾ ਕੱਟਣਾ, ਉਹ ਇਹ ਅੱਧਾ ਪੌਣਾ ਇੰਚ ਦੂਰੋਂ ਕੱਟੋ ਧਾਗਾ, ਕਿਉਂਕਿ ਨੇੜਿਓਂ ਤੁਸੀਂ ਧਾਗਾ ਕੱਟੋਗੇ ਤਾਂ ਤੁਹਾਡੀ ਪਲੇਟ ਖਰਾਬ ਹੋ ਜੂਗੀ। ਇਹ ਵੀ ਹੁਣ ਤੁਸੀਂ ਪਲੇਟ ਇਸ ਤਰ੍ਹਾਂ ਲੈ ਲੈਣੀ ਆ, ਇਸ ਤਰ੍ਹਾਂ ਰੱਖ ਕੇ ਇਹਦੇ ਬਿਲਕੁਲ ਨਾਲ ਨਾਲ ਤੁਸੀਂ ਸਟਿਚ ਕਰਕੇ ਇਹਦੇ ਨੀਚੇ ਕੱਪੜਾ ਰੱਖ ਲੈਣਾ। ਹੁਣ ਫਿਰ ਸਾਈਡ ਵਾਲੀ ਪਲੇਟ ਚੱਕ ਲੈਣੀ ਆ। ਇਹਦੇ ਮੂਹਰੇ ਵੀ ਇਸ ਤਰ੍ਹਾਂ ਹੀ ਕੱਪੜਾ ਲਗਾ ਲੈਣਾ। ਇਹ ਫਰੰਟ ਵਾਲੇ ਪੀਸ ਤੇ ਲਗਾ ਰਹੇ ਹਾਂ ਪਲੇਟਾਂ। ਇਹਦੇ ਨੀਚੇ ਵੀ ਇਸ ਤਰ੍ਹਾਂ ਕੱਪੜਾ ਲਗਾਉਣਾ ਤੁਸੀਂ। ਹੁਣ ਤੁਸੀਂ ਇਸ ਤਰ੍ਹਾਂ ਕਰ ਲੈਣਾ। ਦੇਖੋ, ਆਪਣੀਆਂ ਪਲੇਟਾਂ ਕਿੰਨੀਆਂ ਫਿਨਿਸ਼ਿੰਗ ਨਾਲ ਪਈਆਂ ਨੇ। ਇਹ ਆਪਾਂ ਸਿਰਫ ਫਰੰਟ ਫਰੰਟ ਪੀਸ ਤੇ ਤੇ ਬੈਕ ਵਾਲੇ ਪੀਸ ਤੇ ਪਾਈਆਂ ਨੇ ਪਲੇਟਾਂ, ਸਾਈਡਾਂ ਵਾਲੀਆਂ ਪਲੇਟਾਂ ਨਹੀਂ ਇਹ ਸੂਟ ਤੇ ਪਾਉਣੀਆਂ ਆਪਾਂ ਨੇ। ਪੂਰੀ ਲੁੱਕ ਆਪਾਂ ਤੁਹਾਨੂੰ ਸੂਟ ਸਟਿਚ ਕਰਕੇ ਦਿਖਾਉਂਦੇ ਆ।